ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਅੱਜ ਅਸੀਂ ਬਣਾ ਰਹੇ ਹਾਂ ਮੂਲੀਆਂ ਵਾਲੇ ਪਰੌਂਠੇ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਮੈਂ ਮੂਲੀਆਂ ਵਾਸ਼ ਕੀਤੀਆਂ ਹੋਈਆਂ। ਇਹਦੇ ਵਿੱਚ ਆਪਾਂ ਪਾਇਆ ਨਮਕ, ਮਸਾਲਾ, ਮਿਰਚਾਂ ਤੇ ਧਨੀਆ ਤੇ ਜੀਰਾ। ਤੇ ਸੋ ਇਹ ਹੈਗਾ ਪਰੌਂਠਾ।
ਸੋ ਜਿਹੜੇ ਵੀ ਭੈਣ ਭਰਾ ਸਾਡੀ ਲਾਈਵ ਵੀਡੀਓ ਦੇਖ ਰਹੇ ਨੇ, ਸੋ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਲਾਈਕ ਕਮੈਂਟ ਸੋਹਣੇ ਸੋਹਣੇ ਵਧੀਆ ਵਧੀਆ ਜ਼ਰੂਰ ਕਰਿਆ ਕਰੋ। ਤੇ ਕੋਸ਼ਿਸ਼ ਕਰਾਂਗੇ ਕਿ ਆਪਾਂ ਤੁਹਾਡੇ ਲਈ ਡੇਲੀ ਵਲੌਗ ਵੀਡੀਓ ਲੈ ਕੇ ਆਇਆ ਕਰੀਏ। ਤੇ ਸੋ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਹਨਾ ਕਿਵੇਂ ਦੇ ਵਲੌਗ, ਕਿਵੇਂ ਦੀ ਵੀਡੀਓ ਵਧੀਆ ਲੱਗਦੀਆਂ ਨੇ। ਸੋ ਅੱਜ ਅਸੀਂ ਬਣਾਏ ਸੀ ਪਰੌਂਠੇ ਤੇ ਇਹਦੇ ਵਿੱਚ ਮੈਂ ਥੋੜੀ ਅਗਲੇ ਦਿਨ ਦੀ ਕਲਿੱਪ ਵੀ ਐਡ ਕੀਤੀ ਹੋਈ ਆ। ਤੇ ਇੱਥੇ ਆਪਾਂ ਬਣਾਏ ਹੋਏ ਸੀ ਪਰੌਂਠੇ ਤੇ ਮੂਲੀਆਂ ਵਾਲੇ ਪਰੌਂਠੇ। ਹੁਣ ਤਾਂ ਪਰੌਂਠੇ ਆਲੂਆਂ ਵਾਲੇ, ਮੂਲੀਆਂ ਵਾਲੇ, ਗੋਭੀ ਵਾਲੇ ਇਹ ਚੱਲਦੇ ਨੇ। ਤੇ ਸੋ ਤੁਸੀਂ ਜ਼ਰੂਰ ਆਪਣੇ ਬੱਚਿਆਂ ਨੂੰ ਬਣਾ ਕੇ ਖਵਾ ਲਓ ਘਰ ਦੇ ਵਿੱਚ ਹੀ, ਤੇ ਬਹੁਤ ਟੇਸਟੀ ਬਣਦੇ ਨੇ। ਸੋ ਅਸੀਂ ਬਣਾਏ ਸੀ ਮੂਲੀਆਂ ਵਾਲੇ ਪਰੌਂਠੇ ਜੀ। ਤੇ ਅੱਗੇ ਮੈਂ ਥੋੜੀ ਜਿਹੀ ਕਲਿੱਪ ਐਡ ਕੀਤੀ ਹੋਈ ਆ ਅਗਲੇ ਦਿਨ ਦੀ। ਤੇ ਇਹਦੇ ਵਿੱਚ ਮੈਂ ਥੋੜਾ ਜਿਹਾ ਮਿਊਟ ਕੀਤਾ ਹੋਇਆ ਸੀ ਕਿਉਂਕਿ ਟੀਵੀ ਦੀ ਆਵਾਜ਼ ਬਹੁਤ ਆਉਂਦੀ ਸੀ, ਇਸ ਕਰਕੇ ਮੈਨੂੰ ਥੋੜਾ ਜਿਹਾ ਮਿਊਟ ਕਰਨਾ ਪਿਆ। ਬਾਕੀ ਸਾਰਿਆਂ ਨੂੰ ਇਹੀ ਰਿਕੁਐਸਟ ਆ ਕਿ ਸਾਰੇ ਜਾਣੇ ਇੱਕ ਦੂਸਰੇ ਦੇ ਵਲੌਗ ਵੀਡੀਓ ਜ਼ਰੂਰ ਦੇਖਿਆ ਕਰੋ, ਵਾਚ ਕਰਕੇ ਫੁੱਲ ਵਾਚ ਕਰਿਆ ਕਰੋ, ਕਿਉਂਕਿ ਬਿਨਾਂ ਫੁੱਲ ਵਾਚ ਕਰਨ ਤੋਂ ਵੀਡੀਓ ਦੇਖਣ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਫੁੱਲ ਵਾਚ ਕਰੋਗੇ ਵੀਡੀਓ ਨੂੰ ਤਾਂ ਹੀ ਫਾਇਦਾ ਹੈ ਦੇਖਣ ਦਾ।
ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਤੇ ਸੋ ਅੱਜ ਹੈਗਾ ਏ ਬੁੱਧਵਾਰ, ਅੱਜ ਹੈਗਾ ਏ ਬੁੱਧਵਾਰ ਦਾ ਦਿਨ ਤੇ ਹੁਣ ਟਾਈਮ ਕਾਫੀ ਹੋ ਗਿਆ ਹੈ। ਹਰਜੋਤ ਚਲਾ ਗਿਆ ਸਕੂਲ ਤੇ ਆਪਾਂ ਕਲੀਨਿੰਗ ਵਗੈਰਾ ਕਰ ਲਈ ਹੈ। ਤੁਸੀਂ ਦੇਖ ਸਕਦੇ ਹੋ, ਮੈਂ ਸਾਫ਼ ਸਫਾਈ ਸਾਰੇ ਸੈੱਟ ਤੇ ਕਰ ਦਿੱਤੀ ਹੈ, ਬੈੱਡਰੂਮ ਸਾਫ਼ ਕੀਤੇ ਨੇ ਤੇ ਇੱਧਰ ਕਿਚਨ ਦੀ ਵੀ ਮੈਂ, ਸੋ ਇੱਧਰ ਡਰਾਇੰਗ ਰੂਮ ਵੀ ਮੈਂ ਸਾਫ਼ ਕਰ ਦਿੱਤਾ ਹੈ। ਤੇ ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਕਿਚਨ ਵਗੈਰਾ ਮੈਂ ਸਾਰੀ ਕਲੀਨ ਕਰ ਦਿੱਤੀ ਹੋਈ ਹੈ। ਬਰਤਨ ਵਗੈਰਾ ਵਾਸ਼ ਕਰਨ ਵਾਲੇ ਬਸ ਉਹੀ ਕਰਨੇ ਆ। ਤੇ ਬਾਕੀ ਇੱਧਰ ਮੈਂ ਝਾੜੂ ਲਗਾ ਦਿੱਤੇ ਆ, ਪੋਚੇ ਵਗੈਰਾ ਮੈਂ ਲਗਾ ਦਿੱਤੇ ਨੇ। ਤੇ ਇੱਧਰ ਵੀ ਸਾਫ ਸਫਾਈ, ਬੈੱਡ ਸ਼ੀਟਾਂ ਮੈਂ ਚੇਂਜ ਕਰ ਦਿੱਤੀਆਂ ਨੇ ਤੇ ਬਾਹਰ ਧੁੱਪ ਨਿਕਲੀ ਹੈ। ਬਾਕੀ ਇਹ ਜਿਹੜਾ ਗੱਦਾ ਵਾ ਇਹ ਐਕਸ, ਕਿਉਂਕਿ ਜਦੋਂ ਆਪਾਂ ਕੋਠੇ ਤੇ ਧੁੱਪੇ ਬਹਿਣਾ ਖਲੋਣਾ ਹੁੰਦਾ, ਫਿਰ ਉਹ ਆਪਾਂ ਗੱਦਾ ਉੱਤੇ ਲੈ ਜਾਂਦੇ ਹਾਂ। ਤੇ ਇੱਧਰ ਸਾਗ ਦੇਖੋ ਪੱਠੇ ਹੋਏ ਨੇ, ਇਹ ਘਰ ਦਾ ਸਾਗ ਆ, ਫਰੈਸ਼ ਸਾਗ ਖਾਓ ਤੋੜ ਕੇ ਜਦੋਂ ਮਰਜ਼ੀ। ਤੇ ਪੱਠੇ ਹੋਏ ਨੇ, ਇੱਧਰਲੇ ਖੱਤੇ 'ਚ ਵੀ ਪੱਠੇ ਬੀਜੇ ਨੇ ਪੈਲੀ 'ਚ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਹਰ ਦਾ ਵਿਊ। ਤੇ ਬਾਕੀ ਮੈਂ ਹੋਰ ਵੀ ਤੁਹਾਨੂੰ ਬਾਹਰ ਦਾ ਵਿਊ ਦਿਖਾਵਾਂਗੀ। ਤੇ ਸੋ ਹਵੇਲੀ ਦੀ ਵੀ ਆਪਾਂ ਸਾਫ ਸਫਾਈ ਕਰ ਲਈ ਆ। ਤੇ ਸੋ ਸਾਰੇ ਆਪਾਂ ਸੋ ਇੱਥੇ ਪਾਲਕ ਵਗੈਰਾ, ਧਨੀਆ ਵਗੈਰਾ ਲਗਾ ਹੋਇਆ ਵਾ। ਦੇਖੋ ਪਾਲਕ ਤੇ ਧਨੀਆ ਲੱਗਿਆ ਵਾ, ਮੇਥੀ ਹੋਈ ਥੋੜੀ ਜੀ, ਜ਼ਿਆਦਾ ਨਹੀਂ, ਥੋੜੀ ਹੋਈ। ਤੇ ਇੱਧਰ ਪਾਣੀ ਜਾਣ ਡਿਆ ਕਣਕ ਨੂੰ। ਤੇ ਇਹ ਨਿੰਬੂ ਲੱਥੇ ਆ ਸਾਡੇ, ਇਹ ਨਿੰਬੂ ਆ। ਇੱਧਰ ਅਸੀਂ ਮਿਰਚਾਂ ਦੇ ਬੂਟੇ ਲਾਏ ਹੋਏ ਆ ਡੱਬਿਆਂ 'ਚ। ਇੱਧਰ ਟਮਾਟਰ ਦਾ, ਉੱਧਰ ਵੀ ਮਿਰਚਾਂ ਦਾ ਬੂਟਾ। ਇਹ ਅਮਰੂਦ ਆ। ਆ ਨਿੰਬੂ ਇੰਨਾ ਭਰਿਆ ਹੁੰਦਾ ਨਾ, ਬਹੁਤ ਜ਼ਿਆਦਾ। ਦੇਖੋ ਕਿੰਨੇ ਨਿੰਬੂ ਲੱਗੇ ਆ। ਆ ਦੇਖੋ ਬਹੁਤ ਜ਼ਿਆਦਾ ਨਿੰਬੂ ਲੱਗੇ ਇਹਨੂੰ, ਹਜੇ ਵੀ ਬਹੁਤ ਜ਼ਿਆਦਾ ਨਿੰਬੂ। ਸੋ ਇਹ ਸਾਡਾ ਹੈਗਾ ਸ਼ੇਰੂ, ਇਹ ਸਾਡਾ ਨਿਊ ਡੋਗੀ ਆ। ਅਸੀਂ ਪਾਣੀ ਰੱਖਿਆ ਇਹਨੂੰ। ਤੇ ਡੰਗਰ ਬੱਝੇ ਆ। ਇਹ ਸਾਡੀਆਂ ਬੱਕਰੀਆਂ। ਪਾਣੀ ਜਾਣ ਡਿਆ ਕਣਕ ਨੂੰ। ਉੱਧਰ ਪੱਠੇ ਵੱਢਣ ਡੇ ਹਰਜੋਤ ਦੇ ਪਾਪਾ, ਉਹ ਦੇਖੋ ਉਹ ਵੱਢਣ ਡੇ ਆ ਪੱਠੇ, ਇਹ ਪੱਠੇ ਵੱਢਣ ਡੇ ਆ। ਤੇ ਇੱਧਰ ਆਪਾਂ ਦਰਵਾਜ਼ੇ ਬੰਦ ਕਰ ਦਿੱਤੇ ਨੇ ਤਾਂ ਕਿ ਪਸ਼ੂਆਂ ਨੂੰ ਹਵਾ ਨਾ ਲੱਗੇ। ਤੇ ਸੋ ਇਹ ਬੱਕਰੀਆਂ ਦਾ ਹੈ ਕਮਰਾ। ਬੱਕਰੀਆਂ ਵੀ ਹੁਣ ਇਸ ਟਾਈਮ ਅਸੀਂ ਬਾਹਰ ਕੱਢ ਦਿੱਤੀਆਂ ਨੇ। ਤੇ ਇਹ ਹੈਗਾ ਬੱਕਰੀਆਂ ਦਾ। ਇੱਧਰ ਵੀ ਆਪਾਂ ਤੱਪੜ ਵਗੈਰਾ ਲਾ ਦਿੱਤੇ ਨੇ ਤਾਂ ਕਿ ਬੱਕਰੀਆਂ ਨੂੰ ਵੀ ਠੰਡ ਨਾ ਲੱਗੇ। ਤੇ ਇਹਦੇ ਵਿੱਚ ਪੱਠੇ ਪਾਈਦੇ ਆ। ਇਹ ਬੈਠਾ ਸ਼ੇਰੂ। ਬੱਕਰੀਆਂ ਦੇਖੋ ਦੇਖਣ ਡੀਆਂ ਸਾਨੂੰ। ਇੱਧਰ ਅਸੀਂ ਕਮਰੇ ਨੂੰ ਕਵਰ ਕਰ ਦਿੱਤਾ ਹੈ, ਉੱਧਰ ਵੀ ਲਾ ਦਿੱਤਾ ਤੱਪੜ ਸੀ ਕੇ। ਤੇ ਇੱਧਰ ਗੱਠਾਂ ਹੁੰਦੀਆਂ ਵਾ, ਗੱਠਾਂ ਨੂੰ ਅਸੀਂ ਲਾ ਦਿੱਤਾ ਦਰਵਾਜ਼ਿਆਂ ਤੇ ਨਾਲ। ਤੇ ਬਾਕੀ ਇੱਧਰ ਟੋਕਾ ਹੈ। ਮੋਟਰ ਸਾਡੀ ਖਰਾਬ ਹੋ ਗਈ ਆ, ਹੁਣ ਠੀਕ ਕਰਾਉਣੇ ਦਿੱਤੀ ਆ। ਸੋ ਇਹ ਗੱਠਾਂ ਅਸੀਂ ਲਾਈਆਂ ਨੇ ਇੱਕ ਸਾਈਡ ਤੇ।
ਦੇਖੋ ਤੁਸੀਂ।
ਅਸੀਂ ਹੁਣ ਬਣਾ ਰਹੇ ਹਾਂ ਚਾਹ, ਗਰਮ ਜਲ, ਤੇ ਇਹ ਹੈਗਾ ਵਾ ਬਾਈ ਸੌ ਦੀ ਸਪੀਡ 'ਚ। ਇੱਥੋਂ ਆਪਾਂ ਘੱਟ ਵੱਧ ਕਰ ਸਕਦੇ ਹਾਂ। ਇੱਥੋਂ ਅਸੀਂ ਬਾਈ ਸਪੀਡ। ਇਹਦਾ ਜਿਹੜਾ ਬੋਰਡ ਆ ਉਹ ਵੱਖਰਾ ਬਣਾਉਣਾ ਪੈਂਦਾ ਵਾ ਤਾਂਬੇ ਦੀ ਤਾਰ ਦਾ, ਕਿਉਂਕਿ ਜੇ ਘਰ ਦੀ ਆਪਾਂ ਵਾਇਰਿੰਗ 'ਤੇ ਲਾਵਾਂਗੇ ਤਾਂ ਮਤਲਬ ਵਾਇਰਿੰਗ ਵੀ ਸੜ ਸਕਦੀ ਆ। ਇਸ ਕਰਕੇ ਤਾਂਬੇ ਦੀ ਤਾਰ ਦਾ ਵੱਖਰਾ ਬੋਰਡ ਬਣਾਓ ਤਾਂ ਕਿ ਤਾਂ ਕਿ ਨੁਕਸਾਨ ਨਾ ਕੋਈ ਹੋਵੇ। ਅਤੇ ਕਿਉਂਕਿ ਆ ਜਿਹੜੀ ਅੱਜ ਕੱਲ੍ਹ ਵਾਇਰਿੰਗ ਹੋ ਰਹੀ, ਉਹਦੇ ਵਿੱਚ ਤਾਂ ਸ਼ਾਇਦ ਇਹ ਤਾਰਾਂ ਪੈਂਦੀਆਂ ਨੇ, ਪਰ ਜਿਹੜੀ ਪੁਰਾਣੀ ਵਾਇਰਿੰਗ ਆ ਉਹ 'ਚ ਥੋੜ੍ਹਾ ਦਿੱਕਤ ਆ ਸਕਦੀ ਹੈ। ਇਸ ਕਰਕੇ ਤਾਂਬੇ ਦੀ ਤਾਰ ਬਣਾਓ ਅਤੇ ਬਹੁਤ ਵਧੀਆ ਕੰਮ ਅਤੇ ਇਹਦੇ 'ਤੇ ਬਹੁਤ ਛੇਤੀ ਕੰਮ ਹੁੰਦਾ ਵਾ। ਸੋ ਤੁਸੀਂ ਜ਼ਰੂਰ ਦੇਖੋ। ਸੋ ਇਹ ਬਣਾ ਮੋਰਨਿੰਗ ਦਾ ਟਾਈਮ ਆ, ਗਰਮ ਜਲ ਬਣਾ ਰਹੇ ਹਾਂ। ਅੱਜ ਹੈਗਾ ਵਾ ਐਤਵਾਰ ਦਾ ਦਿਨ, ਐਤਵਾਰ ਦਾ ਦਿਨ ਆ। ਕੰਮ ਸਾਰਾ ਮੇਰਾ ਹਜੇ ਕਰਨ ਵਾਲਾ ਪਿਆ ਵਾ। ਬਾਹਰ ਮੈਂ ਮਸ਼ੀਨ 'ਚ ਕੱਪੜੇ ਪਾ ਦਿੱਤੇ ਨੇ, ਮਸ਼ੀਨ 'ਚ ਕੱਪੜੇ ਧੁੱਪਣ ਡੇ ਆ। ਇੱਥੇ ਮੈਂ ਗਰਮ ਜਲ ਬਣਾਉਣ ਡਈ ਆ। ਸਫਾਈ ਸਾਰੀ ਕਰਨ ਵਾਲੀ ਪਈ ਆ, ਸਫਾਈ ਕਰਾਂਗੇ ਆਪਾਂ ਹੁਣ ਜੀ। ਅਸੀਂ ਆਲੂਆਂ ਦੀ ਸਬਜ਼ੀ, ਮੋਰਨਿੰਗ ਦਾ ਟਾਈਮ ਸੀ ਤੇ ਇੱਥੇ ਬਣਾ ਰਹੇ ਹਾਂ ਅਸੀਂ ਪੂੜੀਆਂ। ਪੂੜੀਆਂ ਕੱਢ ਰਹੇ ਹਾਂ ਅਸੀਂ। ਪਹਿਲੀ ਪੂੜੀ ਆ। ਹਰਜੋਤ ਕਹਿੰਦਾ ਸੀ, ਮੰਮਾ ਆਲੂਆਂ ਦੀ ਕੜੀ ਦੇ ਨਾਲ ਪੂੜੀਆਂ ਬਣਾ ਲਓ। ਮੈਂ ਕਿਹਾ ਚਲੋ ਠੀਕ ਹੈ, ਬੱਚੇ ਦੀ ਖੁਆਇਸ਼ ਪੂਰੀ ਕਰਨੀ ਚਾਹੀਦੀ ਥੋੜ੍ਹੀ ਬਹੁਤੀ, ਜ਼ਿਆਦਾ ਨਹੀਂ, ਥੋੜ੍ਹੀਆਂ। ਮੈਗੀ ਮੰਗਦਾ ਸੀ ਤੇ ਮੈਂ ਕਿਹਾ ਮੈਗੀ ਨਹੀਂ ਦੇਣੀ ਹੈ। ਹੁਣ ਮੈਗੀ ਅਸੀਂ ਘੱਟ ਹੀ ਲਿਆਉਂਦੇ ਹਾਂ ਤੇ ਮੈਂ ਕਿਹਾ ਮੈਗੀ ਨਹੀਂ ਖਾਣੀ। ਵੈਸੇ ਤਾਂ ਪਹਿਲਾਂ ਖਾਂਦਾ ਨਹੀਂ ਹੁੰਦਾ ਸੀ ਮੈਗੀ ਬਿਲਕੁਲ ਵੀ, ਤਾਂ ਆ ਕਦੀ ਆ ਜਦੋਂ ਸਬਜ਼ੀ ਨਾ ਟੇਸਟੀ ਬਣੀ ਹੋਵੇ ਫਿਰ ਮੈਗੀ ਮੰਗਦਾ, ਉੱਦਾਂ ਨਹੀਂ। ਪੂਰੀ ਵੇਲਣ ਡਈ ਹਾਂ, ਮੈਂ ਪੇੜੇ ਕਰਕੇ ਰੱਖੇ ਹੋਏ ਆ। ਪੂਰੀ ਬਣ ਰਹੀ ਹੈ। ਇੱਥੇ ਆਪਾਂ ਪੂੜੀ ਬਣਾ ਰਹੇ ਹਾਂ, ਦੇਖੋ।
ਸੋ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਾ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰਿਓ। ਸੋ ਮਿਲਦੇ ਨੈਕਸਟ ਵਲੋਗ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।